ਹਾਂਜੀ, ਬਲੌਗ veerpal kaur ਵਿੱਚ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦੀ ਪਹੁੰਚੂਗਾ। ਲਓ ਜੀ, ਕੱਲ੍ਹ ਆਪਾਂ ਤੁਹਾਨੂੰ ਦਿਖਾਈਆਂ ਸੀ ਕੱਲ੍ਹ ਵਾਲੀ ਵੀਡੀਓ 'ਚ ਬਾਹਾਂ ਦੀ ਲੰਬਾਈ ਆਪਾਂ ਤੇ ਕਾਟ ਦੱਸੀ। ਦੇਖੋ ਜੀ, ਕਿੰਨੀ ਵਧੀਆ ਕਾਟ ਬਣ ਕੇ ਤਿਆਰ ਹੁੰਦੀ ਹੈ। ਤੁਹਾਨੂੰ ਦੱਸਿਆ ਸੀ ਵੀ ਆਪਾਂ ਵੀ 2 ਇੰਚ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ 14 ਇੰਚ ਬਾਂਹ ਦੀ ਲੰਬਾਈ ਤੇ ਆਪਾਂ 12 ਇੰਚ ਤੋਂ ਬਾਂਹ ਦੀ ਕਾਟ ਪਾਈ ਸੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਆ। ਦੇਖੋ ਜੀ, ਤੇ ਇਹ ਆਪਾਂ ਤੁਹਾਨੂੰ ਬਾਂਹ ਬਾਰੇ ਦੱਸਿਆ ਸੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਕਾਲਰ ਬਾਰੇ। ਦੇਖੋ, ਆਪਾਂ ਬੱਚੇ ਦੇ ਕਾਲਰ ਬਣਾ ਕੇ ਰੈਡੀ ਕਰਤਾ ਤੇ ਇੱਕ ਆਪਾਂ ਬਟਨ ਲਾ ਦਿੱਤਾ, ਬਹੁਤ ਵਧੀਆ ਬਟਨ ਲਾਤਾ ਇੱਕ, ਨਾਲ ਦੇ ਬਟਨਾਂ ਦੀਂਹਦਾ ਘੱਟ। ਲਓ ਜੀ, ਬਟਨ ਲਾਤਾ, ਵੇਖੋ ਕਿੰਨਾ ਸੋਹਣਾ ਕਾਲਰ ਬਣ ਕੇ ਬੱਚੇ ਦੇ ਤਿਆਰ ਹੋਇਆ ਹੈਗਾ। ਵੈਸੇ ਗਲਾ ਬਹੁਤ ਖੁੱਲ੍ਹਾ ਵਾ, ਮੈਂ ਕਈ ਵਾਰ ਬੱਚਾ ਮਤਲਬ ਛਾਤੀ ਨਿੱਘੀ ਰਹਿੰਦੀ ਹੈ, ਬਟਨ ਲਾ ਦੇ ਵੀ, ਬਟਨ ਨਾਲ ਜ਼ਿਆਦਾ ਵੀ ਬੱਚੇ ਦੀ ਛਾਤੀ ਨਿਗਾਸ ਰਹਿੰਦੀ ਆ। ਦੇਖੋ ਜੀ, ਕਿੱਡਾ ਸੋਹਣਾ ਆਪਾਂ ਕਾਲਰ ਬਣਾ ਕੇ ਤਿਆਰ ਕੀਤਾ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਮੈਂ ਕਿਹਾ ਚਲੋ ਆਪਣੀਆਂ ਭੈਣਾਂ ਨੂੰ ਮੈਂ ਦਿਖਾਉਣੀ ਆ। ਤੇ ਇਹ ਆਪਾਂ ਦੋ ਕੋਟੀਆਂ ਆਰਡਰ ਦੀਆਂ ਦੇਣੀਆਂ ਨੇ ਤੇ ਆਪਾਂ ਤੁਹਾਨੂੰ ਦੋਨੇ ਕੋਟੀਆਂ ਦਿਖਾਵਾਂਗੇ। ਦੂਜੀ ਕੋਟੀ ਦੀ ਆਪਾਂ ਲੰਬਾਈ ਚੌੜਾਈ ਬਾਰੇ ਤੁਹਾਨੂੰ ਦੱਸਾਂਗੇ ਵੀ ਆਪਾਂ 1.5 ਸਾਲ ਤੋਂ 2.5 ਸਾਲ ਦੇ ਬੱਚੇ ਦੀ ਲੰਬਾਈ ਆਪਾਂ ਕਿੰਨੀ ਰੱਖਣੀ ਆ। ਤੇ ਇਹਦੇ ਬਾਰੇ ਮੈਂ ਤੁਹਾਨੂੰ ਕਾਲਰ ਬਾਰੇ ਦੱਸਦੀ ਹਾਂ ਵੀ ਤੁਸੀਂ ਕਿੰਨੇ ਜੋੜ ਪਾਉਣੀ ਆ ਤੇ ਕਿੰਨੀ ਤੁਸੀਂ ਕਟਾਈ ਕਰਨੀ ਆ। ਦੇਖੋ ਜੀ, ਕਿੰਨਾ ਵਧੀਆ ਕਾਲਰ ਬਣ ਕੇ ਤਿਆਰ ਹੋਇਆ, ਪ੍ਰੋਪਰ ਬਹੁਤ ਵਧੀਆ ਕਾਲਰ। ਦੇਖੋ ਜੀ, ਕਿੰਨਾ ਸੋਹਣਾ ਬਣਿਆ ਤਿਆਰ ਹੋਇਆ ਹੈਗਾ। ਤੇ ਇਹ ਆਪਣੀ ਕੋਟੀ ਸਾਰੀ ਬਣ ਕੇ ਤਿਆਰ ਹੋਈ। ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਉਹਨਾਂ ਦੀ ਡਿਮਾਂਡ ਤੇ, ਉਹਨਾਂ ਨੇ ਕਲਰ ਨਹੀਂ ਸੀ ਪਵਾਇਆ, ਉਹ ਕਹਿੰਦੇ ਸੀ ਇੱਕ ਕਲਰ ਦੀ ਪਾਉਣੀ ਆ। ਨਹੀਂ, ਆਪਾਂ ਕਲਰ ਮੈਂ ਜ਼ਰੂਰ ਪਾਉਣੀ ਹੁੰਦੀ ਆ। ਤੇ ਚਲੋ ਆਪਾਂ ਦੋ ਸੈੱਟ ਉਹਨਾਂ ਦੇ ਤਿਆਰ ਕੀਤੇ ਆ, ਦੋਨਾਂ 'ਚ ਹੁਣ ਮੈਂ ਇੱਕ 'ਚ ਆਪਾਂ ਡਿਜ਼ਾਈਨ ਪਾਤਾ, ਉਹ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਪੱਟ ਕਲੀਏ ਦਾ ਡਿਜ਼ਾਈਨ ਪਾਇਆ ਉਹਦੇ 'ਚ। ਤੇ ਲਓ ਜੀ, ਤੁਸੀਂ ਹੁਣ ਦੇਖੋ ਵੀ ਤੁਸੀਂ ਵੀ ਇਸ ਤਰ੍ਹਾਂ ਕਾਲਰ ਵਾਲੀ ਆਪਣੇ ਬੱਚਿਆਂ ਦੀ ਬਣਾਉਣੀ ਚਾਹੋ ਤਾਂ ਬਹੁਤ ਸੋਹਣਾ ਕਾਲਰ ਬਣ ਕੇ ਤਿਆਰ ਹੋਇਆ। ਦੇਖੋ, ਦੇਖੋ, ਇਹ ਆਪਾਂ ਜਿੱਥੋਂ ਕਢਾਈ ਕੀਤੀ ਸੀਗੀ, ਪੰਜ ਚਾਰ ਸਲਾਈਆਂ ਪਾ ਲਈਆਂ। ਤੁਹਾਨੂੰ ਮੈਂ ਦੱਸ ਦਿੰਦੀ ਹਮੇਸ਼ਾ ਲਈ ਮੈਂ ਇਕੱਠੀ ਕਾਟ ਕਦੇ ਕਿਸੇ ਦੀ ਨਹੀਂ ਪਾਉਂਦੀ। ਮੈਂ ਕੋਟੀ ਬਣਾਵਾਂ, ਜਾਕਟ ਬਣਾਵਾਂ, ਬਲਾਊਜ਼ ਬਣਾਵਾਂ, ਮੈਂ ਕਦੇ ਇਕੱਠੀ ਨਹੀਂ ਕਦੇ ਪਾਉਂਦੀ। ਮੈਂ ਪੰਜ ਚਾਰ ਸਲਾਈਆਂ ਪਾ ਕੇ ਫੇਰ ਮੈਂ ਕਢਾਈ ਕੀਤੀ ਸੀਗੀ। ਇਹ ਆਪਾਂ ਬਟਨ ਪੱਟੀ ਬਣਾਈ ਸੀ, ਕਿਉਂਕਿ ਵੀ ਇਹਦੇ ਵਿੱਚ ਨਾ ਤੁਹਾਨੂੰ ਦੀਂਹਦਾ ਥੋੜ੍ਹਾ ਘੱਟ ਵਾ। ਆਹ ਆਪਾਂ ਪੰਜ ਕੁੰਡੇ ਪੁੱਠੇ ਬੁਣੇ ਸੀਗੇ ਤੇ ਇਹਦੇ ਵੀ ਆਪਾਂ ਪਿਛਲੀ ਸਾਈਡ 'ਤੇ ਵੀ ਜਿਹੜੇ ਹੇਠਲੇ ਉਹਦੇ ਵੀ ਪੰਜ ਕੁੰਡੇ ਆਪਾਂ ਪੁੱਠੇ ਬੁਣੇ ਸੀਗੇ। ਦੇਖੋ ਜੀ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ।
ਇਹਦੀ ਆਪਾਂ ਤੁਹਾਨੂੰ ਕਾਟ ਬਾਰੇ ਦੱਸਦੀ ਹਾਂ। ਇੱਥੋਂ ਤੱਕ ਬਣਾਤੀ ਸੀਗੀ ਆਪਾਂ ਇਹ, ਜਦੋਂ ਆਪਣਾ 3 ਇੰਚ ਦਾ ਮੋਢਾ ਰਹਿ ਗਿਆ ਸੀ, ਫਿਰ ਆਪਾਂ ਕਾਟ ਪਾਉਣੀ ਸ਼ੁਰੂ ਕਰ ਦਿੱਤੀ ਸੀਗੀ। ਦੇਖੋ ਜੀ, ਇੱਥੇ ਮੈਂ ਨਾ ਥੋੜ੍ਹਾ ਤੋਪਾ ਲਾ ਦਿੱਤਾ, ਨਹੀਂ ਤੁਹਾਨੂੰ ਦਿਖਾਉਣਾ ਸੀ ਖੋਲ੍ਹ ਕੇ ਇਹ। ਅਤੇ ਆਪਾਂ ਇੱਥੋਂ ਚੱਕੇ ਸੀਗੇ ਕਾਟ ਤੋਂ, ਕਾਟ ਪਾ ਕੇ ਗਲਾਈ ਦੇ ਵਿੱਚ 18 ਕੁੰਡੇ, ਹਾਂ 9-9 ਕੁੰਡੇ। ਜਦੋਂ ਆਪਾਂ ਤੁਸੀਂ ਜਿਹੜੀ ਤੁਸੀਂ ਬਟਨ ਪੱਟੀ ਸੀਗੀ, ਇਹ ਆਪਾਂ ਕੁੰਡੇ 5 ਰੱਖ ਲਏ ਸੀ। ਇਹ ਮੈਂ ਕਟਾਈ ਨਹੀਂ ਪਾਉਂਦੀ ਹੁੰਦੀ ਗੀ, ਇਹ ਆਪਾਂ ਸਿਲਾਈ 'ਤੇ ਲਾ ਲੈਂਦੇ ਹੁੰਦੇ ਹਾਂ। ਜਿਹੜੇ ਆਹ ਹੁੰਦੇ ਨਾ, ਇਹ 5 ਕੁੰਡੇ ਜਿਹੜੇ ਬਟਨ ਪੱਟੀ ਵਾਲੇ ਸੀ ਆਹ, ਇਹਦੀ ਆਪਾਂ ਕਾਟ ਨਹੀਂ ਪਾਉਂਦੇ ਹੁੰਦੇ, ਇਹ ਆਪਾਂ ਐਕਸਟਰਾ ਰੱਖਦੇ ਹੁੰਦੇ ਹਾਂ। ਇਹ ਆਪਾਂ ਰੱਖ ਲਏ ਸੀਗੇ। ਫਿਰ ਉਦੋਂ ਬਾਅਦ 'ਚ ਕਾਟ ਸ਼ੁਰੂ ਕੀਤੀ ਸੀ, ਆਹ ਚੀਜ਼ ਦੀ ਕਾਟ ਸ਼ੁਰੂ ਕੀਤੀ ਸੀਗੀ। ਇੱਥੇ ਆਪਾਂ ਰੱਖ ਲਏ ਸੀਗੇ 7 ਜੋਟੇ। ਕਾਟ ਪਾਉਂਦੇ ਪਾਉਂਦੇ ਨੇ ਆਪਾਂ ਆਹ ਚੀਜ਼ 'ਤੇ ਆਪਾਂ 7 ਜੋਟੇ ਰੱਖ ਲਏ ਸੀਗੇ, ਆਹ ਚੀਜ਼ 'ਤੇ 7 ਜੋਟੇ ਰੱਖੇ ਸੀਗੇ। ਆਹ ਆਪਾਂ 5 ਕੁੰਡੇ ਇਸ ਤਰ੍ਹਾਂ ਹੀ ਰੱਖ ਲਏ, ਸਿਲਾਈ 'ਤੇ ਰੱਖ ਲਏ ਸੀਗੇ। ਦੇਖੋ ਫਿਰ ਆਪਾਂ ਜਦੋਂ ਆਪਾਂ ਕੁੰਡੇ ਚੱਕੇ, ਇਹ 5 ਕੁੰਡੇ ਚੱਕ ਕੇ ਤੇ 18 ਕੁੰਡੇ ਆਪਾਂ ਇਸ ਤਰ੍ਹਾਂ ਚੱਕ ਲਏ ਸੀ, ਆਹ ਚੀਜ਼ ਤੋਂ 18 ਇਸ ਤਰ੍ਹਾਂ ਚੱਕ ਲਏ ਸੀਗੇ। ਆਹ ਜਿਹੜੇ ਆਪਣੇ ਬਚੇ ਸੀ ਉਹ ਤਾਂ ਆਪਾਂ ਨਾਲ ਹੀ ਰੱਖ ਲਏ ਸੀਗੇ। 18 ਕੁੰਡੇ ਆਪਾਂ ਇੱਥੋਂ ਚੱਕ ਲਏ ਸੀਗੇ। 5 ਕੁੰਡੇ ਇਹ ਸੀਗੇ ਤੇ 18 ਉਹ ਸੀਗੇ। ਦੇਖੋ ਜੀ, ਇਹ ਫਿਰ ਆਪਣੇ 24 ਕੁੰਡੇ ਬਣ ਗਏ ਸੀਗੇ। ਤੇ ਆਪਾਂ 24 ਕੁੰਡੇ ਕਿਨਾਂ ਇੱਕ ਸਿਲਾਈ ਦੇ ਵਿੱਚ 24 ਕੁੰਡੇ ਇੱਧਰੋਂ ਹੋ ਗਏ ਤੇ 24 ਕੁੰਡੇ ਆਪਣੇ ਆਹ ਚੀਜ਼ ਦੇ ਹੋ ਗਏ। ਜਦੋਂ ਆਪਾਂ ਬੁਣਦੇ ਸੀ, ਇੱਕ ਸਿੱਧਾ ਇੱਕ ਪੁੱਠਾ ਬੁਣਦੇ ਸੀਗੇ, ਉਦੋਂ ਆਪਾਂ ਹਰ ਸਿਲਾਈ ਆ ਕੰਨੀ ਤੋਂ ਵਧਾਉਂਦੇ ਗਏ। ਜਦੋਂ ਤੁਸੀਂ ਕੁੰਡੇ ਚੱਕ ਲਏ, ਤੁਸੀਂ ਹਰ ਸਿਲਾਈ ਤੁਸੀਂ ਆਹ ਚੀਜ਼ ਤੋਂ ਕੰਨੀ ਤੋਂ ਵਧਾਉਂਦੇ ਜਾਣਾ ਇੱਕ ਇੱਕ ਕੁੰਡਾ। ਜਿੰਨੀਆਂ ਤੁਸੀਂ ਸਿਲਾਈਆਂ ਪਾਓ, 10 ਸਿਲਾਈਆਂ ਪਾਓ, 12 ਪਾਓ, ਜਿੰਨੀਆਂ ਤੁਸੀਂ ਪਾਉਣੀਆਂ ਚਾਹੋ, ਤੁਸੀਂ ਇੱਕ ਇੱਕ ਕੁੰਡਾ ਆਹ ਕੁੰਡਾ ਕੰਨੀ ਕੰਨੀ ਵਾਲਾ ਵਧਾਈ ਚੱਲੋ ਇੱਥੋਂ ਤੱਕ। ਚਲੋ ਆਪਾਂ ਨੂੰ ਇਹ ਕਾਲਰ ਬਹੁਤ ਲੱਗਿਆ। ਜੇ ਆਪਾਂ ਕਾਲਰ ਵੱਡਾ ਕਰਦੇ ਆਪਾਂ ਨੂੰ ਚਲੋ ਹਰ ਸਿਲਾਈ ਵਧੀ ਜਾਣੀ ਸੀਗੇ। ਦੇਖੋ ਜੀ, ਤੁਹਾਨੂੰ ਆਪ ਦਿਸੀ ਜਾਂਦਾ, ਬਹੁਤ ਵਧੀਆ ਕਾਲਰ ਬਣ ਕੇ ਤਿਆਰ ਹੋਇਆ ਬੱਚੇ ਦਾ। ਹਰ ਸਿਲਾਈ ਤੁਸੀਂ ਵੀ ਇਸ ਤਰ੍ਹਾਂ ਵਧਾਉਂਦੇ ਜਾਣਾ। ਜਦੋਂ ਤੁਸੀਂ ਇੱਥੋਂ ਸ਼ੁਰੂ ਕੀਤਾ, ਤੁਸੀਂ ਆਹ ਇਸ ਤੋਂ ਸ਼ੁਰੂ ਕਰ ਦੇਣਾ ਬਟਨ ਪੱਟੀ ਵਾਲੇ ਤੋਂ ਹੀ। ਇਹਦੇ ਤੋਂ ਆਪਾਂ ਹਰ ਸਿਲਾਈ ਇੱਕ ਇੱਕ ਕੁੰਡਾ ਵਧਾਉਂਦੇ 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 ਕਾਲਰ ਬਣ ਕੇ ਇਸ ਤਰ੍ਹਾਂ ਤਿਆਰ ਹੋ ਗਿਆ। ਕੰਨੀ ਵਾਲਾ ਕੁੰਡਾ ਵਧਾਉਂਗੇ ਤਾਂ ਕਾਲਰ ਬਾਹਰ ਨੂੰ ਨਿਕਲ ਕੇ ਬਹੁਤ ਸੋਹਣਾ ਉੱਭਰ ਕੇ ਆਊਗਾ ਫਿਰ ਇਹ। ਤੇ ਆਪਾਂ ਹਰ ਵਾਰੀ ਇਹ ਇੱਕ ਇੱਕ ਕੁੰਡਾ ਕੰਨੀ ਤੋਂ ਵਧਾਉਂਦੇ ਗਏ। ਮੁੜ ਕੇ ਤਾਂ ਆਪਾਂ ਗਿਣੇ ਨਹੀਂ ਹੈਗੇ ਵੈਸੇ ਆਪਾਂ ਨੂੰ, ਕਿਉਂਕਿ ਆਪਣਾ ਡੇਲੀ ਦਾ ਕੰਮ ਆ, ਆਪਾਂ ਨੂੰ ਜ਼ਿਆਦਾ ਗਿਣਤੀਆਂ ਮਿਣਤੀਆਂ ਦੀ ਲੋੜ ਨਹੀਂ ਪੈਂਦੀ ਗੀ। ਜਿੱਦਾਂ ਵੀ ਆਹ ਆਪਾਂ ਨੂੰ ਜ਼ਰੂਰ ਲੋੜ ਪੈਂਦੀ ਹੈ ਗਿਣਤੀ ਦੀ, ਕਿਉਂਕਿ ਵੀ ਜੇ ਆਪਾਂ ਇਹ ਵੱਧ ਚੱਕੇ ਗਏ, ਇੱਧਰੋਂ ਘੱਟ ਹੋ ਗਏ, ਫਿਰ ਆਪਣਾ ਇਹ ਚੀਜ਼ 'ਚ ਇਹ ਸਹੀ ਨਹੀਂ ਬਣਨੀ ਫਿਰ ਆਪਣੀ। ਅਤੇ ਇਹ ਆਪਾਂ ਨੂੰ ਗੌਰ ਰੱਖਣਾ ਪੈਂਦਾ, ਆਪਾਂ ਨੂੰ ਇਹ ਸਹੀ ਇਹ ਚੀਜ਼ ਆਪਾਂ ਨੂੰ ਸਹੀ ਰੱਖਣੇ ਪੈਂਦਾ ਵਾ। ਤੇ ਇਹਦੇ ਤੋਂ ਫਿਰ ਆਪਾਂ ਨੂੰ ਇੱਕੋ ਜਿਹਾ ਹੋ ਗਿਆ, ਦੇਖੋ ਜੀ, ਕੋਈ ਵਧਿਆ ਨਹੀਂ, ਕੋਈ ਘਟਿਆ ਨਹੀਂ। ਇੱਥੇ ਆਪਾਂ ਬਟਨ ਲਾ ਦਿੱਤਾ, ਆਹ ਚੀਜ਼ 'ਤੇ ਆਪਾਂ ਬਟਨ ਲਾ ਤਾ। ਦੇਖੋ ਜੀ, ਇੱਕੋ ਜਿਹਾ ਬਣਿਆ ਹੋਇਆ, ਕੋਈ ਵਧਿਆ ਘਟਿਆ ਨਹੀਂ। ਬਸ ਤੁਸੀਂ ਜਦੋਂ ਕੁੰਡੇ ਚੱਕਣੇ ਆ, ਇੱਕ ਇੱਕ ਕੰਨੀ ਤੋਂ ਵਧਾਉਂਦੇ ਜਾਓ, ਹਰ ਕੰਨੀ ਤੋਂ ਇੱਕ ਇੱਕ ਵਧਾਉਂਦੇ, ਹਰ ਸਿਲਾਈ ਵਧਾ ਕੇ ਤਾਂ ਦੇਖੋ ਜੀ, ਫਿਰ ਕਾਲਰ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਦੇਖੋ ਜੀ, 10 ਸਲਾਈਆਂ, 12, ਜਿੰਨੀਆਂ ਤੁਸੀਂ ਪਾਉਣੀਆਂ ਚਾਹੋ, ਕਿਉਂਕਿ ਸਾਈਜ਼ ਦੇ ਹਿਸਾਬ ਨਾਲ ਹੁੰਦਾ ਕਿ ਆਪਾਂ ਤਾਂ 2.5 ਸਾਲ, 1.5 ਸਾਲ ਤੋਂ ਲੈ ਕੇ 2.5 ਸਾਲ ਦੇ ਬੱਚੇ ਦੀ ਆਪਾਂ ਕੋਟੀ ਤਿਆਰ ਕੀਤੀ ਆ। ਲਓ ਜੀ, ਮੈਂ ਕਿਹਾ ਭੈਣਾਂ ਨੂੰ ਦੱਸਾਂ ਕਾਲਰ ਬਾਰੇ ਵੀ, ਜਿੰਨਾ ਭੈਣਾਂ ਨੇ ਕਾਲਰ ਵਾਲੀਆਂ ਕੋਟੀਆਂ ਪਾਉਣੀਆਂ, ਵੱਡੀਆਂ ਬੁਣੋ, ਛੋਟੀਆਂ ਬੁਣੋ, ਬਸ ਤੁਸੀਂ ਜਿਹੜੇ ਚੱਕਣੇ ਆ ਤੁਸੀਂ ਵੀ ਆਪਾਂ 18 ਕੁੰਡੇ ਇੱਥੋਂ ਚੱਕ ਕੇ ਹਰ ਵਾਰੀ ਵਧਾਉਂਦੇ ਵਧਾਉਂਦੇ ਨੇ ਆਪਾਂ ਕਾਲਰ ਬਣਾ ਲਿਆ। ਲਓ ਜੀ, ਫਿਰ ਆਪਾਂ ਸਾਰੀ ਇੱਕੇ ਸਿਲਾਈ 'ਚ ਕਢਾਈ ਪਾਤੀ ਸੀਗੀ, ਇੱਥੋਂ ਤੋਂ ਲੈ ਕੇ ਸਾਰੀ ਤੁਰ ਤਰਾਮੀ। ਆਹ ਵੀ ਦੇਖੋ, ਕਾਲਰ ਇੱਥੇ ਮਗਰਲੀ ਸਾਈਡ ਵੀ ਇੱਕੋ। ਦੇਖੋ ਕਿੰਨਾ ਸੋਹਣਾ ਕਾਲਰ। ਇਹ ਮੈਂ ਥੋੜ੍ਹਾ ਤੋਪਾ ਤਾਂ ਲਾਤਾ ਸੀ, ਮੈਂ ਕਿਹਾ ਵੀ ਬੱਚਾ ਨਿਆਣਾ ਹੁੰਦਾ ਵੀ ਮੂੰਹ ਦੇ ਵਿੱਚ ਕਾਲਰ ਪਾਉਂਦਾ ਰਹਿੰਦਾ ਵਾ, ਵੀ ਪਾ ਨਾ ਲਵੇ ਬੱਚਾ। ਤੇ ਚਲੋ ਆਪਾਂ ਥੋੜ੍ਹਾ ਜਿਹਾ ਤੋਪਾ ਲਾਤਾ ਸੀ ਇਹਦੇ ਵਿੱਚ, ਤਾਂ ਮੈਂ ਤੋਪਾ ਲਾਤਾ ਸੀ ਬੱਚੇ ਦੇ ਮੂੰਹ 'ਚ ਨਾ ਆਵੇ ਇਹ। ਲਓ ਜੀ, ਚਲੋ ਜੀ, ਆਪਾਂ ਤੁਹਾਨੂੰ ਦਿਖਾ ਵੀ ਜਾਣਕਾਰੀ ਦੇਤੀ ਵੀ ਕਾਲਰ ਬਾਰੇ ਵੀ, ਤੁਸੀਂ ਵੀ ਕਾਲਰ ਵਾਲੀ ਕੋਟੀ ਬਣਾਉਣੀ ਚਾਹੋ। ਦੂਜੀ ਆਪਾਂ ਬਣਾਵਾਂਗੇ ਗੋਲ ਗਲੇ ਦੀ, ਉਹ ਹਜੇ ਬਣਾ ਕੇ ਤਿਆਰ ਨਹੀਂ ਹੋਏਗੀ, ਉਹਦੀ ਆਪਾਂ ਲੰਬਾਈ ਚੌੜਾਈ ਬਾਰੇ ਵੀ ਦੱਸਾਂਗੇ। ਸਾਈਜ਼ ਇੱਕੋ ਜਿਹੇ ਸਾਈਜ਼ ਦੀਆਂ ਬਣਾਈਆਂ ਗਾ। ਇਹ ਆਪਾਂ ਤੁਹਾਨੂੰ ਇਕੱਲੇ ਕਾਲਰ ਬਾਰੇ ਦੱਸਿਆ ਗਾ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਆਪਣਾ ਕਾਲਰ ਲੱਗਿਆ ਹੋਇਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਆ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ, ਮੰਗਵਾ ਸਕਦੇ ਆ। ਕਨੈਕਟ ਨੰਬਰ ਤੁਹਾਨੂੰ ਪਤਾ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਗਾ। ਤੁਹਾਨੂੰ ਵੀ ਆਪਦੇ ਬੱਚਿਆਂ ਲਈ ਕੋਟੀ, ਜਾਕਟ, ਤੁਹਾਡੇ ਆਪਦੇ ਲਈ ਬਲੌਜ, ਜਾਕਟ ਕੁਛ ਵੀ ਚਾਹੀਦਾ ਹੋਵੇ, ਤੁਸੀਂ ਮੰਗਵਾ ਸਕਦੇ ਆ, ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਲਓ ਜੀ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ, ਫਿਰ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਇਹ ਸੈੱਟ ਦਾ, ਤੇ ਉਹ ਇੱਕੋ ਹੀ ਸੈੱਟਾਂ ਦੇ ਸੈੱਟ ਬਣੇ ਹੋਏ ਆ ਤੇ ਇਹਨਾਂ ਦੇ ਕੀ ਰੇਟ ਆਪਾਂ ਲਾਏ ਆ। ਫਿਰ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਇਹਦਾ ਵੀ ਕਿੰਨੇ ਰੇਟ ਨੂੰ ਆਪਾਂ ਇਹ ਸੈੱਟ ਬਣਾ ਕੇ ਤਿਆਰ ਕੀਤਾ ਹੈਗਾ।